ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਦੇਹੜ, ਤਹਿਸੀਲ ਗੁਰਦਾਸਪੁਰ ਤੇ
ਤਹਿਸੀਲ ਡੇਰਾ ਬਾਬਾ ਨਾਨਕ ਆ।
ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ। ਤੇ ਆਪਾਂ ਪਹੁੰਚੇ ਆ ਬੱਬਾ ਡੇਅਰੀ ਫਾਰਮ ਤੇ। ਤੇ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਉਣੀਆਂ 4 ਝੋਟੀਆਂ, ਚੌਵੇਂ ਸੂਈਆਂ ਸਵਾਈਆਂ ਵਾ ਤੇ ਚੰਗੇ ਦੁੱਧ ਵਾਲੀਆਂ ਤੇ ਚੰਗੀਆਂ ਝੋਟੀਆਂ ਵਾ। ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਆ ਜਾਓ, ਇੱਥੇ ਆ ਜਾਓ, ਵਿੱਚ ਆ ਜਾਓ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੱਗਾ ਭਾਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਵਧੀਆ ਜੀ, ਵਧੀਆ।
ਵਧੀਆ ਚਾਹੀਦਾ। ਤੇ ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਡੈਡੀ ਦਾ ਨਾਮ ਬੱਬਾ ਜੋ, ਪਿੰਡ ਦੇੜ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਅੱਛਾ ਜੀ, ਠੀਕ ਹੈ ਜੀ। ਫੋਨ ਨੰਬਰ ਹੀ ਬੋਲ ਦਿਓ।
9816935937, 9854520861।
ਠੀਕ ਹੈ ਜੀ, ਠੀਕ ਹੈ ਜੀ। ਦੋਵੇਂ ਨੰਬਰ ਆਉਣਾ ਆਪਣੇ ਹੀ ਆ।
ਹਾਂਜੀ।
ਠੀਕ ਹੈ, ਠੀਕ ਹੈ ਜੀ। ਤੇ ਕਰੀਏ ਸ਼ੁਰੂਆਤ ਜੀ।
ਹਾਂਜੀ ਹਾਂਜੀ ਜੀ।
ਲਓ ਜੀ, ਪਹਿਲੇ ਨੰਬਰ ਤੇ ਆ ਗਈ ਨੀਲੀ ਰਾਵੀ।
ਨੀਲੀ ਰਾਵੀ ਦੇ ਦੂਜਾ ਸੂਆ।
ਦੱਸਿਓ ਬਾਈ ਇਹ ਕਿੰਨਵਾਂ ਸੂਆ ਸੂਈ ਤੇ ਕੀ ਇਹਦਾ ਮਿਲਕ ਰਿਕਾਰਡ ਜੇ?
ਇਹ ਵੀਰ ਜੀ ਦੂਜਾ ਸੂਆ ਜੋ, ਤੇ ਇਹਦੇ ਕੋਲ ਦੁੱਧ 14 ਕਿਲੋ ਜੋ।
ਅੱਛਾ ਜੀ, ਠੀਕ ਹੈ। ਲਓ 14 ਲੀਟਰ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ 10 ਦਿਨ ਹੋ ਗਏ ਜੀ। ਆ ਕੱਟਾ ਜੋ ਮਗਰ।
ਠੀਕ ਹੈ, ਠੀਕ ਹੈ ਜੀ। ਲਓ ਜੀ, ਮੇਲ ਕਾਫ ਆ ਗਿਆ ਜੀ ਪਿੱਛੇ ਇਹਦੇ। ਠੀਕ ਹੈ ਜੀ।
ਹਾਂਜੀ
ਤੇ ਖੋਲੋ ਬਾਈ ਜੀ ਝੋਟੀ ਨੂੰ, ਫਿਰ ਖੋਲ ਕੇ ਵਿਖਾਈਏ। ਚਲੋ ਬਾਈ ਜੀ, ਪਹਿਲੀ ਵੀਡੀਓ ਲੱਗੇ ਆ ਬਾਈ ਉਹਨਾਂ ਦੀ ਬਣਾਉਣ ਆਪਾਂ। ਤੇ ਪਸ਼ੂ ਬਾਈ ਦੇ ਹੁਣਾਂ ਦੇ ਕੋਲ ਚੰਗੇ ਹੁੰਦੇ ਆ। ਤੇ ਫੇਸ ਕੁਆਲਿਟੀ ਚੈੱਕ ਕਰਦੇ, ਸਿੰਗ ਸੁੰਗ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ। ਇਹ ਕਿੰਨਾ ਕੁ ਦੁੱਧ ਕੱਢੀ ਜਾਊ ਭਾਜੀ?
ਹਾਂਜੀ। ਦੁੱਧ ਦੇ ਦੇਗੀ 15-16 ਕਿਲੋ, ਹੁਣ ਦੁੱਧ 14 ਕਿਲੋ ਤਿਆਰ ਹੈ ਜੀ।
ਠੀਕ ਹੈ, ਠੀਕ। ਲਓ ਜੀ, 15-16 ਲੀਟਰ ਦੁੱਧ ਚਵਾਊਗੀ। ਠੀਕ ਹੈ। ਤੇ ਜਿਹੜਾ ਮੌਕੇ ਤੇ ਇਸ ਟਾਈਮ ਜਿਹੜਾ 14 ਲੀਟਰ ਬਿਲਕੁਲ ਤਿਆਰ ਆ। ਬਾਕੀ ਕੱਦ ਕਾਠ ਦੀ ਵੀ ਚੰਗੀ ਆ ਗਈ ਆ ਤੇ ਦੂਜਾ ਸੂਆ ਤੇ ਐਨ ਪੰਡਾਂ ਪਈਆਂ ਕਰਮ ਵਾਲੀ ਨੇ ਥੱਲੇ।
ਮੋੜ ਲਿਓ।
ਬਾਕੀ ਕੋਈ ਵੀਰ ਭਰਾ ਸਾਂਭਣ ਵਾਲਾ ਲੈ ਜੇ, ਦੁੱਧ ਚੰਗਾ ਭਰੀ ਜਾਣਾ ਕਰਮ ਵਾਲੀ ਨੇ।
ਹਾਂਜੀ ਹਾਂਜੀ।
ਤੇ ਫੇਸ ਕੁਆਲਿਟੀ, ਸਿੰਗ ਸੁੰਗ ਵੀ ਐਨ ਆ ਗਿਆ ਬਿਲਕੁਲ ਨਿੱਘਾ ਨਿੱਘਾ ਜਿਹਾ।
ਨੀਲੀ ਮਾਨਕੀ ਆਖਿਆ ਜੱਗੇ ਵੀਰ।
ਠੀਕ ਹੈ ਜੀ। ਤੇ ਸੂਲ ਤੱਕ ਹੀ ਜਿਹੜੀਆਂ ਨਿਸ਼ਾਨੀਆਂ ਕਵਰ ਕਰਦੀ ਆ ਸਾਰੀਆਂ ਹੀ। ਤੇ ਥਣ ਥੁਣ ਵੀ ਐਨ ਗਿੱਠੋਂ ਬਾਹਰ ਜਾਂਦੇ ਆ ਵਾ, ਲਾਗੇ ਤੋਂ ਚੈੱਕ ਕਰਾਉਂਦੇ ਆਪਾਂ।
ਹਾਂਜੀ ਹਾਂਜੀ।
ਲਓ ਜੀ, ਅਗਲੀ ਸਾਈਡ ਤੋਂ ਚੈੱਕ ਕਰ ਸਕਦੇ ਤੁਸੀਂ, ਥਣਾਂ ਦਾ ਸਾਈਜ਼ ਗਿਆ ਵਾ ਜਿਹੜਾ ਚੌਵਾਂ ਸਾਈਡਾਂ ਤੋਂ ਇੱਕੋ ਜਿਹਾ ਵਾ, ਐਨ ਗਿੱਠ ਗਿੱਠ ਤੇ ਲੱਗਾ ਪਿਆ ਵਾ। ਤੇ ਪਿੱਛੇ ਇਹਦੇ ਆ ਗਿਆ ਜੀ ਮੇਲ ਕਾਫ।
ਕੱਟਾ ਜੋ, ਕੱਟਾ ਬਾਈ।
ਠੀਕ ਹੈ ਜੀ। ਇਹ ਕੀ ਮੁੱਲ ਕਰਨਾ ਭਾਜੀ ਇਹਦਾ ਫਿਰ?
ਮੁੱਲ ਭਾਜੀ ਪਹਿਲੀ ਵੀਡੀਓ ਵਾ, ਮੁੱਲ ਕਰਨੇ ਜਾਇਜ਼, ਝੋਟੀਆਂ ਚੰਗੀਆਂ ਤੇ ਮੁੱਲ ਜਾਇਜ਼।
ਹਾਂਜੀ। ਅੱਛਾ ਜੀ, ਠੀਕ ਹੈ ਜੀ।
ਮੁੱਲ ਤੇ ਝੋਟੀ ਦਾ 1.25 ਲੱਖ,
ਪੱਖਾ ਬੰਦ ਕਰ ਦੋ।
ਅੱਛਾ ਜੀ,
2000 ਛੋਟ ਕਰ ਦਾਂਗੇ, 1,23,000 ਦੀ ਦੇ ਦਾਂਗੇ।
1.23 ਦੀ ਹੋਰ ਕਰ ਦਈਏ ਥੋੜੇ ਬਹੁਤੇ ਮੰਨਣਾ
ਹਾਂਜੀ, ਕੋਈ ਨਹੀਂ, ਕਰ ਦਾਂਗੇ ਭਾਜੀ।
ਮੌਕੇ ਤੇ।
ਹਾਂਜੀ, ਮੌਕੇ ਤੇ ਕਰ ਦਾਂਗੇ ਜੀ ਮਾਨਤਾ।
ਠੀਕ ਹੈ, ਠੀਕ ਹੈ। ਲਓ ਜੀ, ਮੌਕੇ ਤੇ ਮਾਨਤਾਨ ਬਾਈ ਕਹਿੰਦਾ ਕਿ ਖੁੱਲਾ ਕਰਾਂਗੇ, ਬਾਕੀ ਪੰਡਾਂ ਹੀ ਪਾਈਆਂ ਕਰਮ ਵਾਲੀ ਨੇ ਥੱਲੇ।
ਤਸੱਲਾ ਕਰਾ ਕੇ ਦਿਆਂਗੇ 14 ਕਿਲੋ ਦੁੱਧ ਦੀਆਂ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਤੇ ਲਓ ਜੀ, 14 ਲੀਟਰ ਇਸ ਟਾਈਮ ਜਿਹੜਾ ਬਿਲਕੁਲ ਰੈਡੀ ਆ ਦੁੱਧ। ਬਾਕੀ ਸਾਰੇ ਭਰਾਵਾਂ ਨੂੰ ਪਤਾ ਹੀ ਆ ਕਿ 20 ਤੋਂ 25 ਦਿਨ ਬਾਹਰ ਜਾ ਕੇ ਪਸ਼ੂ ਜਿਹੜਾ ਪ੍ਰੋਪਰ ਦੁੱਧ ਤੇ ਚੜਦਾ ਵਾ। ਤੇ ਦੂਜੇ ਨੰਬਰ ਤੇ ਆ ਗਈ ਜੈਡ ਬਲੈਕ।
ਹਾਂਜੀ ਹਾਂਜੀ।
ਇਹ ਜੋ ਝੋਟੀ ਪਹਿਲਣ, 6 ਦੰਦ ਜੋ, ਸੂਈ ਨੂੰ ਅੱਜ 4 ਤੋਂ 5 ਦਿਨ ਹੋਏ ਇਹਨੂੰ।
ਅੱਛਾ ਜੀ। 6 ਦੰਦ ਝੋਟੀ। ਠੀਕ ਹੈ, ਕਿੰਨਾ ਬੋਲਾ ਫਿਰ?
10 ਕਿਲੋ ਇਹਦੇ ਕੋਲ ਦੁੱਧ ਬੋਲਾ ਲਾ ਲੇ, ਕੋਈ ਦੁੱਧ ਲਾ ਲੇ।
ਠੀਕ ਹੈ, ਲਓ ਜੀ, 10 ਲੀਟਰ ਜਿਹੜਾ ਬੌਲਾ ਹੀ ਤਿਆਰ ਹੈ ਜੀ ਬਿਲਕੁਲ।
ਹਾਂਜੀ, ਅਜੇ ਝੋਟੀ ਭਲਾ ਭਲਾ ਜਿਹਾ ਥੋੜੀ।
ਐ ਨਿੱਕਾ ਨਿੱਕਾ ਜਿਹਾ ਸਿੰਘ ਆ, ਰਿੰਗ ਸਿੰਘ। ਅੱਛਾ ਜੀ, ਇਹਦੇ ਪਿੱਛੇ ਜਵਾਕ ਹੀ ਭਾਜੀ?
ਇਹਦੇ ਮਗਰ ਕੱਟਾ ਜੋ।
ਲਓ ਜੀ, ਇਹਦੇ ਪਿੱਛੇ ਵੀ ਮੇਲ ਕਾਫ ਆ ਗਿਆ ਤੇ ਬਿਲਕੁਲ ਥਣ ਜਿਹੜਾ ਨੋਕ ਵਾਲਾ ਲੱਗਾ ਵਾ, ਕੱਲਾ ਕੱਲਾ ਥਣ ਲੱਗਾ ਵਾ ਤੇ ਕੱਦ ਕਾਠ ਵੀ ਬਹੁਤ ਹੀ ਚੰਗਾ ਆ ਗਿਆ ਝੋਟੀ ਦਾ। 6 ਦੰਦ ਦੱਸਿਆ ਭਾਈ ਅਜੇ?
6 ਦੰਦ ਜੋ।
ਠੀਕ ਹੈ, ਲਓ ਜੀ, 6 ਦੰਦ ਝੋਟੀ ਆ। ਇਹ ਕਿੰਨਾ ਕੱਢੀ ਜਾਊਗੀ ਦੁੱਧ?
ਝੋਟੀ ਦੇ ਦੇਗੀ 12-13 ਕਿਲੋ ਦੁੱਧ, ਜਿਹੜੀ ਸਟਾਰਟਿੰਗ ਹੀ 10 ਕਿਲੋ ਦੁੱਧ ਆ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ
ਲਓ ਜੀ, 12-13 ਲੀਟਰ ਜਿਹੜਾ ਦੁੱਧ ਕੱਢੀ ਜਾਊਗੀ ਤੇ ਜੈਡ ਬਲੈਕ ਪਿਓਰ ਮੋਹਰਾ ਨਸਲ ਦੇ ਵਿੱਚ ਆ ਗਈ ਆ। ਤੇ ਇਹਨੇ ਵੀ HF ਗਾਂ ਵਰਗਾ ਹੀ ਹਵਾਨਾ ਬਣਾਇਆ ਵਾ। ਬਾਕੀ ਕੋਈ ਸਾਂਭਣ ਵਾਲਾ ਭਰਾ ਲੈ ਜੇ ਤੇ ਦੁੱਧ ਇਹਨੇ ਵੀ ਚੰਗਾ ਕੱਢੀ ਜਾਣਾ ਵਾ। ਤੇ ਥਣ ਥੁਣ ਜਿਹੜਾ ਚੌਵਾਂ ਸਾਈਡਾਂ ਤੋਂ ਕੱਲਾ ਕੱਲਾ ਲੱਗਾ ਪਿਆ
ਹਾਂਜੀ ਵੀਰ ਜੀ,
ਫੜਿਓ ਪੂਛ ਮੜੀ।
ਵਾ। ਲਓ ਬਾਈ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ, ਥਣਾਂ ਦਾ ਸਾਈਜ਼ ਗਿਆ ਬਹੁਤ ਹੀ ਸ਼ਾਨਦਾਰ ਆ ਗਿਆ। ਤੇ ਇਹਦਾ ਜਵਾਕ ਆਹ ਵਾਲਾ ਜਵਾਕ ਜੇ ਬਾਈ।
ਇਹ ਜਵਾਕ ਜੋ ਕੱਟਾ ਜੀ।
ਠੀਕ ਹੈ ਜੀ, ਬਿਲਕੁਲ ਕਾਲੀ ਲੋਈਆਂ ਦੇ ਜਵਾਕ ਦੇ। ਇਹਦਾ ਮੁੱਲ ਭਾਜੀ ਫਿਰ?
ਮੁੱਲ ਤੇ ਕੱਟੀ ਹੈ ਜੀ 1.20 ਦੀ।
ਅੱਛਾ ਜੀ,
ਪਹਿਲੀ ਵੀਡੀਓ ਹੈ, ਮੁੱਲ ਕਰਨਾ ਜਾਇਜ਼।
ਠੀਕ ਹੈ ਜੀ।
1.15, 1000 ਛੋਟ, 1,14,000 ਦੀ ਦੇ ਦਾਂਗੇ।
ਠੀਕ ਹੈ, ਲਓ ਜੀ, 1,14,000 ਦੀ ਬਿਲਕੁਲ ਤਾਜ਼ੀ ਸੂਈ ਝੋਟੀ।
ਜਾਇਜ਼ ਜਿਹੜਾ ਮੁੱਲ ਵੀਰ ਜੀ।
ਨਹੀਂ, ਬਿਲਕੁਲ ਠੀਕ ਆ। ਬਾਕੀ ਕੋਈ ਸਾਂਭਣ ਵਾਲਾ ਭਰਾ ਲੈ ਜੇ ਦੁੱਧ ਇਹਨੇ ਵੀ ਚੰਗਾ ਕੱਢੀ ਜਾਣਾ ਵਾ।
ਹਾਂਜੀ,
ਤੇ ਥਣ ਥੂਣ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ ਪਹਿਲਾਂ ਨੂੰ ਹੀ। ਠੀਕ ਜੇ, ਆ ਜਾਓ ਬਾਈ ਤੀਜੇ ਨੰਬਰ ਤੇ।
ਆ ਪਹਿਲਾਂ ਝੋਟੀ ਵਿਖਾ ਲਓ ਵੀਰ ਜੀ, ਕਿੱਡੀ ਤਗੜੀ ਵੇਖੋ, ਵਿਖਾ ਲਓ।
ਇਹ ਕਿੰਨਵਾਂ ਸੂਆ ਸੂਈ ਹੈ ਭਾਜੀ?
ਇਹ ਭਾਜੀ ਝੋਟੀ ਦੂਜਾ ਸੂਆ।
ਠੀਕ ਹੈ, ਲਓ ਜੀ, ਦੂਜਾ ਸੂਆ ਤੇ HF ਗਾਵਾਂ ਨੂੰ ਵੀ ਕੱਟਣ ਦੀ ਆ ਤੇ ਬਿੰਦੀਆਂ ਵਾਲਾ ਚੱਡਾ ਆ ਗਿਆ ਜੇ।
ਹਾਂਜੀ, ਇਹਦੇ ਕੋਲ ਦੁੱਧ 13 ਕਿਲੋ ਜੀ।
ਇਹਦੇ ਕੋਲ ਬਈ ਕਿੰਨਾ ਇਸ ਟਾਈਮ ਦੁੱਧ? ਅੱਛਾ ਜੀ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਹਾਂਜੀ, ਸੂਈ ਨੂੰ ਇਹਨੂੰ 8 ਤੋਂ 9 ਦਿਨ ਹੋਏ,
ਠੀਕ ਹੈ, ਲਓ ਜੀ, 8 ਤੋਂ 9 ਦਿਨ ਦੇ ਆਸ-ਪਾਸ ਜਿਹੜਾ ਟਾਈਮ ਹੋਇਆ ਵਾ।
ਬਿਲਕੁਲ ਤਾਜ਼ਾ ਬੱਚਾ ਜੀ, ਕੱਟਾ ਜਿਹੜਾ ਵੀ।
ਇਹਦੇ ਪਿੱਛੇ ਜਵਾਕ ਹੀ ਜੇ? ਠੀਕ ਹੈ, ਇਹਦੇ ਪਿੱਛੇ ਵੀ ਮੇਲ ਕਾਫ ਆ ਗਿਆ ਜੇ।
ਹਾਂਜੀ,
ਅੰਦਰੋਂ ਮੋੜਿਓ, ਇੱਥੋਂ ਅੰਦਰੋਂ ਹੀ,
ਲਓ ਜੀ, ਫੇਸ ਕੁਆਲਿਟੀ ਤੇ ਸਿੰਗ ਸੁੰਗ ਇਹਦਾ ਵੀ ਚੈੱਕ ਕਰ ਸਕਦੇ ਜੀ।
ਕੱਦ ਕੁੱਦ ਵਿਖਾ ਲਓ ਵੀਰ ਜੀ ਕਿੱਡਾ ਵੱਡਾ।
ਤੇ ਕੱਦ ਵੱਲੋਂ ਤੇ ਰਿਕਾਰਡ ਹੀ ਤੋੜੇ ਪਏ ਆ।
ਅੰਦਰੋਂ ਮੋੜ ਲਿਓ, ਕੋਈ ਨਹੀਂ।
ਠੀਕ ਹੈ,
ਥੋੜਾ ਜਿਹਾ ਡਰਦੀ ਜਵਾਕ ਦਾ ਕਰਦੀ ਆ ਨਾ ਜ਼ਿਆਦਾ।
ਬੱਚੇ ਦਾ ਕਰਦੀ ਆ।
ਠੀਕ ਹੈ, ਤੇ ਥਣ ਥੁਣ ਬਾਈ ਇਹਨੂੰ ਵੀ ਨੋਕ ਵਾਲਾ ਹੀ ਲੱਗਾ ਪਿਆ ਤੇ ਇਹਨੂੰ ਵੀ ਕੱਲਾ ਕੱਲਾ ਥਣ ਲੱਗਾ।
ਸ਼ਵਾਤ ਉਹ ਵੀਰ ਜੀ ਇੱਕ ਨੰਬਰ ਲੱਗਾ ਵਾ, ਇੰਨਾ ਕੁ ਪੋਲਾ ਕਿ 5 ਸਾਲ ਦਾ ਨਿਆਣਾ ਵੀ ਧਾੜ ਕਰ ਦੂ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਪਿੱਠ ਪੁੜੇ ਵੱਲੋਂ ਵੀ ਚੈੱਕ ਕਰ ਸਕਦੇ, ਬਾਕੀ ਚੰਮ ਤੇ ਨਾੜਾਂ ਨੂੜਾਂ ਵੀ ਚੰਗੀਆਂ ਆ ਗਈਆਂ ਵਾ, ਪਤਲੇ ਚੰਮ ਵਾਲੀ ਆ। ਇਹ ਬਾਈ ਕਿੰਨਾ ਕੱਢੀ ਜਾਊਗੀ ਦੁੱਧ?
ਝੋਟੀ ਦੁੱਧ ਦਊਗੀ 15-16 ਕਿਲੋ, ਹੁਣ 13 ਕਿਲੋ ਆ।
ਫੜੀ ਪੂਛ ਮੜੀ,
ਠੀਕ ਹੈ, ਠੀਕ ਹੈ ਜੀ। ਲਓ ਜੀ, 16 15 16 ਲੀਟਰ ਇਹ ਵੀ ਦੁੱਧ ਭਰੂਗੀ ਕਰਮ ਵਾਲੀ ਨੂੰ, ਚੈੱਕ ਕਰ ਸਕਦੇ ਜੀ। ਬਾਕੀ ਪੰਡਾਂ ਪਈਆਂ ਕਰਮ ਵਾਲੀ ਨੇ ਥੱਲੇ ਤੇ ਥਣ ਥੁਣ ਵੀ ਇਹਨੂੰ ਵੀ ਨੋਕ ਵਾਲਾ ਲੱਗਾ ਪਿਆ, ਕੱਲਾ ਕੱਲਾ ਥਣ ਆ। ਤੇ ਅਗਲੀ ਸਾਈਡ ਤੋਂ ਵੀ ਆਪਾਂ ਦਿਖਾਉਂਦੇ ਤੁਹਾਨੂੰ ਥਣਾਂ ਦਾ ਸਾਈਜ਼ ਗੈਪ।
ਹਾਂਜੀ,
ਖੇਡਦੇ ਮੜੀ।
ਲਓ ਜੀ, ਅਗਲੀ ਸਾਈਡ ਤੋਂ ਥਣਾਂ ਦਾ ਸਾਈਜ਼ ਗਿਆ, ਤੁਸੀਂ ਚੈੱਕ ਕਰ ਸਕਦੇ ਜੇ, ਬਹੁਤ ਹੀ ਸ਼ਾਨਦਾਰ ਆ ਗਿਆ ਵਾ। ਤੇ ਇਹਦੇ ਪਿੱਛੇ ਵੀ ਮੇਲ ਕਾਫ ਆ ਗਿਆ। ਤੇ ਇਹਦਾ ਮੁੱਲ ਭਾਈ ਕੀ ਕਰਨਾ ਹਰ?
ਹਾਂਜੀ, ਮੁੱਲ ਝੋਟੀਆਂ ਦੇ ਅੱਗੇ ਜੀ ਭਾਜੀ ਡੇਢ ਡੇਢ ਕਰਦੇ ਫਿਰਦੇ ਆ ਲੋਕੀ, ਮੁੱਲ ਜਾਇਜ਼ ਹੀ ਆ।
ਹਾਂਜੀ ਹਾਂਜੀ, ਕਿੰਨਾ ਕੁ?
ਮੁੱਲ 1.35 ਆ, 1.30 ਦੀ ਦੇ ਦਾਂਗੇ।
ਠੀਕ ਹੈ। ਲਓ ਜੀ, ਬਿਲਕੁਲ ਹੀ ਝੋਟੀ ਦੇ ਹਿਸਾਬ ਨਾਲ 28 ਦੀ ਹੈ ਨਾ।
2000 ਛੋਟ ਕਰ ਦਾਂਗੇ, 1.28 ਦੀ ਦੇ ਦਾਂਗੇ।
ਲਓ ਜੀ, 1,28,000 ਦੀ ਤੇ 15-16 ਲੀਟਰ, ਬਿਲਕੁਲ ਹੀ ਨਾਰਮਲ ਰੇਟ ਆ ਬੱਬੇ ਬਾਈ ਦੇ, ਬਿਲਕੁਲ ਹੀ ਜਾਇਜ਼ ਜਿਹਨੂੰ ਆਪਾਂ ਕਹਿ ਦਿੰਨੇ ਆ।
ਝੋਟੀ ਵੇਖ ਲਓ ਤੇ ਮੁੱਲ ਵੇਖ ਲਓ ਵੀਰ ਜੀ।
ਇਹ ਤੋਂ ਪਰੇ ਰੱਬ ਦਾ ਨਾਂ ਹੀ ਆ।
ਹਾਂਜੀ,
ਮਾਰਿਓ ਧੱਕਾ ਮਾੜਾ ਜਿਹਾ ਇੱਧਰ ਨੂੰ।
ਤੇ ਕਰ ਦਿਓ ਬਈਆਂ ਨੂੰ ਥੋੜਾ ਜਿਹਾ।
ਲਓ ਜੀ।
ਲਓ ਜੀ, ਭੁੱਖਾਂ ਲੈਂਦੀਆਂ ਚੱਡੇ ਵਾਲ ਵੇਖ ਵੇਖ ਕੇ। ਬਾਕੀ ਕੋਈ ਸਾਂਭਣ ਵਾਲਾ ਭਰਾ ਖੜੇ ਤੇ ਚਲੋ ਦੁੱਧ ਇਹਨੇ ਵੀ ਚੰਗਾ ਕੱਢੀ ਜਾਣਾ ਵਾ।
ਹਾਂਜੀ ਹਾਂਜੀ, ਜਿੱਡੀ ਝੋਟੀ ਹੈ ਦੁੱਧ ਇਹਨੇ ਦੇਣਾ ਹੀ ਦੇਣਾ ਜੀ।
ਤੇ ਠੀਕ ਹੈ, ਠੀਕ ਹੈ। ਇਹਦੇ ਨਾੜਾਂ ਨੂੜਾਂ ਵੀ ਚੰਮ ਤੇ ਚੰਗੀਆਂ ਆ ਗਈਆਂ। ਤੇ ਚੌਥੇ ਨੰਬਰ ਤੇ ਬਾਈ ਆਹ ਝੋਟੀ ਕਿਵੇਂ ਆ?
ਇਹ ਦੂਜਾ ਸੂਆ ਜੋ, ਇਹਦੇ ਕੋਲ ਹੈਗਾ ਜੋ 10 ਤੋਂ 11 ਕਿਲੋ ਦੁੱਧ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਤੇ ਸੂਈ ਹੈ ਜੋ 15 ਦਿਨਾਂ ਦੀ ਹੈਗੀ, 12 ਤੋਂ 15 ਦਿਨ ਹੋਏ ਸੂਈ ਨੂੰ।
ਇਹਨੂੰ ਠੀਕ ਹੈ। ਲਓ ਜੀ, 15 ਕੁ ਦਿਨਾਂ ਦੇ ਪਾਸ ਪਾਸ ਇਹਨੂੰ ਵੀ ਟਾਈਮ ਹੋ ਗਿਆ ਸੂਈ ਨੂੰ। ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ, ਇਹ ਨੀਲੀ ਚ ਆ ਗਈ ਥੋੜਾ ਜਿਹਾ ਨਾ।
ਹਾਂ, ਇਹ ਲੋਹੀ ਚੱਲਦੀ ਹੈ।
ਠੀਕ ਹੈ ਜੀ।
ਲੋਹੀ ਨੀਲੀ।
ਲਓ ਜੀ, ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ, ਇਹਨੂੰ ਵੀ ਬਹੁਤ ਹੀ ਚੰਗਾ। 10 ਤੋਂ 11 ਲੀਟਰ ਦੁੱਧ।
ਹਾਂਜੀ ਹਾਂਜੀ,
ਠੀਕ ਹੈ। ਲਓ ਜੀ, 10 ਤੋਂ 11 ਲੀਟਰ ਜਿਹੜਾ ਦੁੱਧ ਇਹਦੇ ਕੋਲ ਵੀ ਤਿਆਰ ਹੈ। ਦੂਜਾ ਸੂਆ ਸੂਈ ਆ ਝੋਟੀ।
ਬੱਚੇ ਦਾ ਕਰਦੀਆਂ ਥੋੜਾ
ਠੀਕ ਹੈ, ਠੀਕ ਹੈ ਜੀ। ਇਹ ਬਾਈ ਕਿੰਨਾ ਕੱਢੀ ਜਾਊਗੀ ਦੁੱਧ?
ਦੁੱਧ ਇਹ ਵੀ 13 ਕੁ ਕਿਲੋ ਦੇਈ ਜਾਊਗੀ ਜੀ।
ਠੀਕ ਹੈ। ਲਓ ਜੀ, 13 ਲੀਟਰ ਦੁੱਧ ਇਹ ਵੀ ਭਰੂਗੀ। ਤੇ ਥਣ ਭਾਂਡਾ ਜਿਹੜਾ ਇਹਨੂੰ ਵੀ ਬਹੁਤ ਹੀ ਚੰਗਾ ਲੱਗਾ ਵਾ। ਤੇ ਥਣ ਥੁਣ ਇਹਨੂੰ ਵੀ ਇਕੱਲਾ ਇਕੱਲਾ ਹੀ ਲੱਗਾ ਪਿਆ ਵਾ।
ਦੇਖੋ ਜੀ, ਥੱਲੇ ਵਾ
ਠੀਕ ਹੈ, ਬਹੁਤ ਹੀ ਜ਼ਿਆਦਾ ਚੰਗਾ ਆ ਗਿਆ। ਤੇ ਅਗਲੀ ਸਾਈਡ ਤੋਂ ਵੀ ਆਪਾਂ ਚੈੱਕ ਕਰਾਉਂਦੇ ਤੁਹਾਨੂੰ।
ਇਹ ਥੱਲੇ ਦਾ ਚੈੱਕ ਕਰੋ ਜੀ।
ਲਓ ਜੀ, ਕਰਮਾਂ ਵਾਲੀਆਂ ਐਨ ਪੰਡਾਂ ਹੀ ਪਾਈਆਂ ਪਈਆਂ ਵਾ। ਤੇ ਇਹਦਾ ਮੁੱਲ ਭਾਜੀ ਫਿਰ ਕੀ ਕਰਨਾ?
ਮੁੱਲ ਭਾਜੀ 95,000 ਆ, 92 ਦੀ ਦੇ ਦਾਂਗੇ।
ਅੱਛਾ ਜੀ, 92 ਦੀ, 90 ਦੀ ਆਉਂਦੀ ਮੈਂ।
ਹਾਂਜੀ, ਦੇ ਦਾਂਗੇ ਜੀ 90 ਦੀ ਤੁਸੀਂ ਕਹਿ ਸਕਦੇ।
ਠੀਕ ਹੈ। ਲਓ ਜੀ, 90,000 ਦੀ ਸੱਜਰ ਸੂਈ ਝੋਟੀ ਤੇ ਦੁੱਧ ਵੀ 13 ਲੀਟਰ ਬਾਈ ਕਹਿੰਦਾ ਕਿ ਭਰੀ ਜਾਊਗੀ।
ਹਾਂਜੀ
ਤੇ ਬਾਈ ਦੀ ਆਪਾਂ ਬਣਾਈ ਆ ਪਹਿਲੀ ਵੀਡੀਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜਰੂਰ, ਜਿਹੜੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ।
ਹਾਂਜੀ ਹਾਂਜੀ
ਤੇ ਰੇਟ ਵੀ ਬੱਬੇ ਬਾਈ ਨੇ ਬਿਲਕੁਲ ਹੀ ਨਾਰਮਲ ਪਾਤੇ ਆ ਪਹਿਲੀ ਵੀਡੀਓ ਦੇ ਕਰਕੇ।
ਹਾਂਜੀ ਹਾਂਜੀ,
ਤੇ ਮਾਨ ਤਾਨ ਬਾਈ ਨੇ ਪੂਰਾ ਖੁੱਲਾ ਕੀਤਾ ਵਾ।
ਦੇਖੋ ਝੋਟੀਆਂ ਵੱਡੀਆਂ, ਮੁੱਲ ਛੋਟੇ,
ਬਿਲਕੁਲ
ਧੱਕਾ ਮਾਰੋ ਮਾੜਾ ਜਿਹਾ।
ਨਿੱਕੇ ਨਿੱਕੇ ਮੁੱਲ ਆ ਜੀ।
ਬਿਲਕੁਲ ਸਹੀ ਗੱਲ ਹੈ। ਲਓ ਜੀ, ਕਰੋ ਚੈੱਕ ਕਰੀ।
ਧੱਕਾ ਮਾਰਿਆ ਵੀ ਨਹੀਂ ਹਿਲਦੀਆਂ, ਏਡੀਆਂ ਠੰਡੀਆਂ ਸੀਲ ਆ।
ਅੱਛਾ, ਠੀਕ ਹੈ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਤੁਸੀਂ, ਪਹਿਲਣ ਝੋਟੀ ਜਿਹੜੀ ਦਿਖਾਈ, ਥਣ ਭਾਂਡਾ ਬਹੁਤ ਹੀ ਇਹਨੂੰ ਚੰਗਾ ਲੱਗਾ ਵਾ।
ਪਹਿਲਾਂ ਨੇ ਕੱਟੇ
ਤੇ ਫੇਸ ਕੁਆਲਿਟੀ ਵੀ ਤੁਸੀਂ ਚੈੱਕ ਕਰ ਸਕਦੇ ਜੇ, ਐ ਨਿਗਾਹ ਨਿਗਾਹ ਜਿਹਾ ਸਿੰਗ, ਜਿਹਨੂੰ ਪਰ ਰਿੰਗ ਸਿੰਗ ਕਹਿ ਦਿੰਦੇ ਆ।
ਸਿੰਗੀ ਸੁੰਗੀ ਕਰਾ ਲਓ ਚੈੱਕ। ਐ ਨੀਲੀ
ਆਹ ਜਿਹੜੀ ਨੀਲੀ ਰਾਵੀ ਦੀ ਪਹਿਲੇ ਨੰਬਰ ਤੇ ਦਿਖਾਈ, ਫੇਰ ਇੱਕ ਦਾ ਤੋਰ ਕੇ ਦਿਖਾਉਂਦੇ ਆ।
ਖੋਲੋ ਇਹਨੂੰ ਇੱਕ ਵਾਰੀ ਫੇਰ।
ਆਪਣੇ ਚੈਨਲ ਦੀ ਮਸ਼ਹੂਰ ਆ ਨੀਲੀ ਰਾਵੀ।
ਹਾਂਜੀ ਹਾਂਜੀ ਹਾਂਜੀ। ਲਓ ਜੀ, ਫੇਸ ਕੁਆਲਿਟੀ ਤੁਸੀਂ ਫੇਰ ਚੈੱਕ ਕਰ ਸਕਦੇ, ਸਿੰਗ ਸੁੰਗ ਬਹੁਤ ਹੀ ਜ਼ਿਆਦਾ ਪਿਆਰਾ ਲੱਗਾ ਵਾ।
ਹਾਂਜੀ,
ਤੇ ਚੱਡੇ ਵੱਲੋਂ ਵੀ ਰਿਕਾਰਡ ਹੀ ਤੋੜੇ ਪਏ ਆ। ਦੂਜਾ ਸੂਆ ਬਈ ਇਹ ਸੂਈ ਨਾ?
ਦੂਜਾ ਸੂਆ ਜੀ।
ਠੀਕ ਹੈ, ਦੂਜਾ ਸੂਆ ਸੂਈ ਦਾ ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ।
ਇਹ ਮਾਲ ਬਾਈ ਫਿਰ ਇੱਧਰੋਂ ਖਰੀਦਦੇ ਕਿ ਜਾਂ?
ਇਧਰੋਂ ਲਈਦਾ ਜੀ ਭਾਜੀ।
ਠੀਕ ਹੈ, ਠੀਕ ਹੈ ਜੀ।
ਚੰਗੀ ਮਹੀਂ ਲਈਦੀ ਹੈ ਜੀ।
ਠੀਕ ਹੈ, ਠੀਕ ਹੈ। ਲਓ ਜੀ, ਬੱਬਾ ਬਾਈ ਸ਼ੌਕੀਨ ਹੈ ਚੰਗੀਆਂ ਝੋਟੀਆਂ ਲਿਆ ਕੇ ਤੇ ਚੰਗੀਆਂ ਵੇਚਦਾ, ਕਿਉਂਕਿ ਚੰਗੇ ਪਸ਼ੂ ਦੇ ਵਿੱਚ ਕੋਈ ਲਾਂਭਾ ਨਹੀਂ ਹੁੰਦਾ।
ਹਾਂਜੀ ਹਾਂਜੀ।
ਤੇ ਆਪ ਵੀ ਠੀਕ ਤੇ ਗਾਹਕ ਵੀ ਖੁਸ਼। ਤੇ ਕਹਿਣਾ ਬੱਬੇ ਭਾਜੀ ਕੁਝ?
ਕਹਿਣਾ ਵੀ ਇਹੋ ਹੀ ਆ ਜੀ, ਝੋਟੀਆਂ ਆਪਣੇ ਕੋਲ ਚਾਰ, ਇੱਕ ਨੀਲੀ ਰਾਵੀ, ਤਿੰਨ ਮੋੜਾਂ ਦੀਆਂ।
ਹਾਂਜੀ।
ਜਿਹੜਾ ਵੀਰ ਭਰਾ ਏ ਆਪਣੀ ਤਸੱਲੀ ਕਰਕੇ ਲਏ।
ਠੀਕ ਹੈ, ਠੀਕ ਹੈ ਜੀ।
ਜੋ ਕੁਝ ਕਿਹਾ ਇਹੋ ਕੁਝ ਹੀ ਨਿਕਲੇਗਾ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਬਾਈ ਜੀ, ਜੋ ਕੁਝ ਬਾਈ ਨੇ ਕਿਹਾ ਕਹਿੰਦਾ ਵੀ ਉਹੋ ਹੀ ਨਿਕਲੂਗਾ।
ਸਤਿ ਸ਼੍ਰੀ ਅਕਾਲ ਜੀ।
ਤੇ ਵੀਡੀਓ ਦੇ ਵਿੱਚ ਵੀ ਤੁਹਾਨੂੰ ਇੱਥੇ ਆ ਕੇ ਡਬਲ ਦਿਖਣਗੀਆਂ, ਵੀਡੀਓ ਦੇ ਵਿੱਚ ਬੇਸ਼ੱਕ ਦੀ ਤੁਹਾਨੂੰ ਜਿੱਦਾਂ ਦੀ ਮਰਜ਼ੀ ਲੱਗਣ ਦੀ ਆ। ਬਾਕੀ ਝੋਟੀਆਂ ਜਿਹੜੀਆਂ ਸਾਰੀਆਂ ਹੀ ਚੰਗੀਆਂ ਵਾ ਬੱਬੇ ਬਾਈ ਦੇ ਕੋਲ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।